ਅਗੇ ਬਸੀ ਪਟਾਣਾ ਪੁਲਿਸ ਪਾਸ ਰਜਿੰਦਰ ਸਿੰਘ ਵਾਸੀ ਗੰਡੂਆ ਕਲਾ ਨੇ ਆਪਣਾ ਬਿਆਨ ਬਿਆਨ ਦਰਜ ਕਰਾਇਆ ਸੀਗਾ ਕਿ ਉਹ ਥਬੜਾ ਮਹਿਰ ਪਾਸ ਆਪਣੇ ਟਰੈਂਪੋ ਵਿੱਚ ਜਾ ਰਿਹਾ ਸੀ ਤਾਂ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਸ ਨੂੰ ਰੋਕਿਆ ਤੇ ਉਸ ਨੂੰ ਕਿਰਚ ਦਿਖਾ ਕੇ ਡਰਾਤਮਕਾ ਕੇ ਉਸ ਤੋਂ 4000 ਰੁਪਇਆ ਤੇ ਮੋਬਾਈਲ ਤੋਂ ਫੋਨ ਖੋਲਿਆ ਸੀ ਤੇ ਮੌਕੇ ਤੋਂ ਭੱਜ ਗਏ ਸੀ ਜਿਸ ਤੇ ਬਸੀ ਪਟਾਣਾ ਪੁਲਿਸ ਨੇ ਮਕਦਮਾ ਸਾਜ ਜੀ ਕਰਕੇ ਤਤਤੀ ਸ਼ੁਰੂ ਕੀਤੀ ਸੀ ਇਹਨਾਂ ਨੌਜਵਾਨਾਂ ਦੇ ਵਿੱਚ ਇੱਕ ਦੇ ਹੱਥ ਤੇ ਰਵੀ ਨਾਂ ਦਾ ਟੈਟੂ ਬਣਿਆ ਹੋਇਆ ਸੀ ਔਰ ਦੂਜੇ ਨੂੰ ਹਰਦੀਪ ਸਿੰਘ ਕਹਿ ਕੇ ਬੁਲਾ ਰਿਆ ਸੀ ਤਾਂ ਇਹ ਸ਼ਨਾਖਤ ਹੋ ਗਈ ਇਹ ਦੋੇ ਦੋਸ਼ੀ ਅਸੀਂ ਪਠਾਨਾ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ ਇਹ ਮਰੀਂਡਾ ਏਰੀਆ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਇਹਨਾਂ ਦਾ ਵਰਤਿਆ ਹੋਇਆ ਮੋਟਰਸਾਈਕਲ ਬਰਾਮਦ ਕਰਵਾਇਆ ਤੇ 1300 ਰੁਪਇਆ ਕੈਸ਼ ਵੀ ਬਰਾਮਦ ਕੀਤਾ ਇਹਨਾਂ ਤੋਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਪਰਮਾਨ ਲੈਆ ਦੁਰਨਰਮਾੜੇਨਾਂ ਤੋਂ ਵਰਤਿਆ ਗਿਆ ਹਥਿਆਰ ਕਿਰਚ ਲੋਹਾ ਵੀ ਬਰਾਮਦ ਕਰਵਾ ਲਈ। ਚੇਲਾ ਵੀ ਮਾਮਲਾ ਹੈ ਜੁਈ। ਹਾਂਜੀ ਜਿਹੜਾ ਦੋਸ਼ੀ ਹਰਦੀਪ ਸਿੰਘ ਹੈ ਇਸ ਤੇ ਲੁੱਟਖੋਹ ਦੇ ਤੇ ਨਸ਼ੇ ਦੇ ਮੁਕੱਦਮੇ ਦਰਜ ਨੇ ਤਿੰਨ ਪਹਿਲਾਂ। ਜਿਹੜੀ ਇਹ 6:00 ਵਜੇ ਕਿਸ ਤਰ੍ਹਾਂ ਵਜਦੀ ਹੈ? ਹਾਂਜੀ ਇਹ ਜਦੋਂ ਇਹ ਬਰਾਮਦਗੀ ਕਰਾਉਣ ਗਈ ਹੈ ਪੁਲਿਸ ਪਾਰਟੀ ਰਮਾਨ ਦੌਰਾਨ ਤਾਂ ਇਹ ਦੋਸ਼ੀ ਹਰਦੀਪ ਸਿੰਘ ਨੇ ਉੱਥੋਂ ਬਰਾਮਦਗੀ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਉੱਥੇ ਉਸ ਸਮੇਂ ਇਹ ਦੀ ਸੱਟ ਲੱਗੀ ਜੀ ਉਹਦਾ ਇਲਾਜ ਕਰਵਾ ਦਿੱਤਾ।